ਮੇਰੇ ਤੋਂ ਨਹੀਂ ਜਾਚੀ ਇਹ ਜਿਹੇ ਖੰਝ ਹੁੰਦੇ ਉਹ ਆਪ ਹੀ ਝੋ ਦੇਣਗੇ ਨਾਲੇ ਮੈਨੂੰ ਗੱਡੀ ਦਾ ਕੀ ਭਾ ਜਾਣਾ ਤਾਂ ਮੈਂ ਮੋਟਰਸਾਈਕਲ ਤੇ ਹੁੰਦਾ ਉਹੀ ਮਰੀ ਜਾਂਦੀ ਐ ਹੁਣ ਤਾਂ ਟੱਪਦੀ ਫਿਰਦੀ ਤੀਗੀ ਕਿਤੇ ਦੋ ਮੂੰਹਾਂ ਨਾਲ ਲੜ ਗਿਆ ਉਹ ਆ ਬਹੂ ਨਾ ਵਈ ਆਪਣੀ ਕਿਸੇ ਕੰਮ ਦੀ ਨਹੀਂ ਫੋਨ ਜੋਗਰੀ ਹੋਈ ਰਹਗੀ ਜੇ ਵੀਰਪਾਲ ਨਾ ਹੁੰਦੀ ਆਪਣੇ ਘਰ ਦਾ ਕੀ ਹਾਲ ਹੁੰਦਾ ਹੋਰ ਭੈਣੇ ਜੁਗ ਨੂੰ ਜੁਗ ਟਕਰਿਆ ਆਪਣਾ ਮੁੰਡਾ ਆ ਜਾ ਕਿਹੜਾ ਕੰਮ ਦਾਗਾ ਉਹ ਵੀ ਇੰਹੀਂ ਫਿਰਦਾਗਾ ਟਕਰਾਂ ਮਾਰਦਾ ਵਿਹਲਾ ਆਪਣਾ ਮੁੰਡਾ ਤਾਂ ਵੀਰੇ ਵਧੀਆ ਹੈਗਾ ਅੰਬਰ ਤਾਂ ਇਹੀ ਨਹੀਂ ਆਪਾਂ ਚੱਜ ਦੀ ਦੇਖੀ ਆਪੀ ਹੋ ਜੂ ਪੈਣੇ ਟਾਈਮ ਪਾਸ ਹੀ ਹੈਗਾ ਹਾਂ ਭਾਈ ਆਪੀ ਤੁਰੀ ਫਿਰੂਗੀ ਵਿੱਚ ਫਿਰ ਹੋਰ ਕੀ ਐ ਚਲ ਕੋਈ ਨਹੀਂ ਭੈਣੇ ਹੌਲੀ ਹੌਲੀ ਆਪੀ ਸਮਝਦਾਰ ਹੋ ਜੂਗੀ ਸਿਆਣੀ ਹੋ ਜੂਗੀ ਇੱਕਾ ਫੋਨ ਜੇ ਸਾਰਿਆਂ ਨੂੰ ਹੀ ਖਰਾਬ ਕਰੀ ਜਾਂਦੇ ਨੇ ਇਹ ਹਰੇਕ ਹੀ ਨਹੀਂ ਉਹ ਕਰਦਾਗਾ ਸਾਰੇ ਹੁਣ ਲਾਲੇ ਅੰਬਰ ਤੈਗਾ ਐ ਫੋਨ ਧਰ ਕੇ ਫੇਰ ਰੋਟੀ ਖਾਊਗਾ ਰੋਟੀ ਨਹੀਂ ਖਾਂਦਾ ਫੋਨ ਤੋਂ ਬਿਨਾ ਅੱਜ ਕੱਲ ਤਾਂ ਨਾ ਬਾਈ ਜਵਾਕ ਕੀ ਬੁੜੀਆਂ ਕੀ ਕੁੜੀਆਂ ਕੀ ਮੁੰਡੇ ਤਾਂ ਚਲ ਚਲਾਉਂਦੇ ਨੇ ਫੋਨ ਹੈ ਸਾਰਿਆਂ ਦੇ ਹੱਥਾਂ 'ਚ ਫੋਨ ਹੁੰਦੇ ਨੇ ਹੁਣ ਤਾਂ ਜਵਾਕ ਰੋਟੀ ਨਹੀਂ ਖਾਂਦੇ ਹੈਗੇ ਫੋਨ ਤੋਂ ਬਿਨਾ ਬੁਰਾ ਹਾਲ ਐ ਬੁਰਾ ਹਾਲ ਜਮਾ ਹੁਣ ਜਿਹੜੇ ਕਿਸੇ ਨੇ ਕਾੜ ਕੱਢੀ ਹੋਊਗੀ ਫੋਨ ਦੀ ਕੱਢੀ ਤਾਂ ਚੰਗੇ ਵਾਸਤੇ ਸੀਗੀ ਨਾਲੇ ਇਹ ਤਾਂ ਬਾਹਲਾ ਮਾੜਾ ਦੱਸਦੇ ਨੇ ਬਾਈ ਹੋਰ ਹੁਣ ਸਾਲਾ ਦਿਨ ਨਿਗਾ ਤੇ ਅਸਰ ਪੈਂਦਾ ਐਨਾ ਦੇਖਦੇ ਨਹੀਂਗੇ ਉਹੀ ਤਾਂ ਕਹਨੇ ਹੈਗੇ ਕਿਸੇ ਨੇ ਬਣਾਇਆ ਤਾਂ ਚੰਗੇ ਕੰਮ ਨਹੀਂ ਸੀਗਾ ਇਹ ਬਸ ਆਪਣੇ ਲੋਕੀ ਉਹਨੂੰ ਵੀ ਦੁਰਵਰਤਤੋ ਕਰੀ ਜਾਂਦੇ ਨੇ ਕਾਹ ਨੂੰ ਲੋੜ ਤਾਂ ਉਹਦੀ ਪੈਂਦੀ ਐ ਬਾਈ ਸਾਰੇ ਕਾਸੇ ਚ ਪੈਂਦੀ ਐ ਜਵਾਬਕ ਪੜਦੇ ਨੇ ਤਾਂ ਵੀ ਕੰਮ ਫੋਨ ਤੇ ਆਉਂਦਾ ਹੈ ਹੈ ਵੀ ਗੱਲ ਕਰ ਓਵੇਂ ਵਰਤਣ ਨਾ ਵਰਤਦੇ ਨਹੀਂ ਓਵੇਂ ਹਾਂ ਇਹ ਨਹੀਂ ਕਰਦੇ ਹੈਗੇ ਸਾਰਾ ਦਿਨ ਮੂਰੀ ਰੱਖਦੇ ਬੇਫਾਲ ਤੂੰ ਸਮਾਂ ਖਰਾਬ ਕਰਦੇ ਨੇ ਉਹੀ ਤਾਂ ਕਹਨੇ ਆ ਫਿਰ ਹੋਰ ਕੀ ਕਰੀਏ ਹੁਣ ਦੱਸੋ ਕੋਝ ਨਹੀਂ ਮੰਮੀ ਮੈਂ ਤਾਂ ਕੀ ਕਰਨਾ ਵਾਈ ਕੋਈ ਨਹੀਂ ਲੱਗਦੀ ਇਹ ਗੱਲ ਹੋਈ ਕੋਈ ਨਹੀਂ ਲੱਗਦਾ ਤੁਹਾਨੂੰ ਮੰਮੀ ਨਾ ਮੈਂ ਬੈੱਲ ਦੱਸੂਗੀ ਆਪਾਂ ਨੂੰ ਤਾਂ ਐ ਸੀ ਮੰਮੀ ਵੀ ਸੱਸ ਹੈ ਨਹੀਂ ਗਈ ਕਿਸੇ ਦੀ ਹਿੜਕਣੀ ਝਿੜਕਣੀ ਪਰ ਜਿਹੜੀ ਆਪੂ ਆ ਸੱਸ ਪੱਕੀ ਬੈਠੀ ਐ ਇਹ ਸੱਸ ਨਾਲੋਂ ਵੀ ਚੰਦਰ ਹੀ ਐ ਸਾਰਾ ਦਿਨ ਮੰਮੀ ਚਿਰਚੜ ਕਰਦੀ ਰਹਿੰਦੀ ਐ ਕੰਮ ਮੈਂ ਕਰਦੀ ਐ ਸਾਰਾ ਦਿਨ ਪ੍ਰਧਾਨ ਚਠਾਣੀ ਨੂੰ ਬਣਾ ਕੇ ਰੱਖਦੇ ਨੇ ਵੀ ਇਹ ਨੌਕਰੀ ਕਰਦੇ ਨਾਲ ਘਰ ਸੰਭਾਲਦੀ ਐ ਅਮਰ ਤਾਂ ਜੱਜ ਦਾ ਹੋ ਗਏ ਮम्मी ਤਾਂ ਇਹ ਗੱਲਾਂ ਹੋਣ ਹੀ ਨਾ ਸਾਰ ਦਿਨ ਛੁੱਡੂ ਬਣ ਕੇ ਫਿਰਦਾ ਰਹਿੰਦਾ ਉਹਦੀ ਪਿਆਉ ਵੀ ਨਹੀਂ ਪਤਾ ਲੱਗਦਾ ਕਿੰਨਾ ਲੱਗਦਾ ਉਹ ਤਾਂ ਆਪ ਮम्मी ਸਾਰਾ ਦਿਨ ਭੈਣ ਲਾਵੇ ਬੈਠੇ ਰਹਿੰਦੇ ਸ਼ਾਮ ਨੂੰ ਲਾ ਕੇ ਦੋ ਪੈਗਾ ਵਸੇ ਵੰਗੂਰੇ ਮਾਰਦੇ ਫਿਰਦੇ ਰਹਿੰਦੇ ਨੇ ਕੋਟੋ ਤਾਂ 5 ਸਾਲ ਪਹਿਲਾਂ ਪੈਂਗਾ ਜਿਹੜੀ ਇਹਦੇ ਤੋਂ ਚਲ ਕੋਈ ਨਾ ਮम्मी ਤੁਸੀਂ ਟੈਨਸ਼ਨ ਨਾ ਲਓ ਮੈਂ ਆਪੇ ਠੀਕ ਕਰ ਲਵਾਂ ਸਾਰਾ ਕੁਝ ਮੈਂ ਨਹੀਂ ਆ ਗਿਆ ਨਹੀਂ ਨਹੀਂ ਮम्मी ਸਾਨੂੰ ਕੋਈ ਲੰਬਾ ਨਹੀਂ ਆਉਂਦਾ ਹੈਗਾ ਚਲੋ ਹੈ ਆਉਣ ਵਾਲੇ ਨੇ ਮੈਂ ਚਾਹ ਬਣਾਉਣੀ ਆ ਹਾਂ ਮੰਮੀ ਇਕੱਠੇ ਤਿਆਰ ਹੋ ਕੇ ਚਲੇ ਜਾਂਦੇ ਨੇ ਸ਼ਾਮ ਨੂੰ ਰੋਟੀ ਦੇ ਟਾਈਮ ਨੂੰ ਆ ਕੇ ਬੈਠ ਜਾਂਦੇ ਨੇ ਕਿਹੜੇ ਘੱਟ ਮੰਮੀ ਅੱਜ ਕੱਲ ਸਾਰੇ ਜੀਆਂ ਦੇ ਦਾ ਦਿਲ ਚ ਖੋਟ ਹੈ ਚਲ ਸੁਣਾ ਰੋਟੀ ਲੈ ਭੁੱਖ ਬਹੁਤ ਲੱਗੀ ਪਈ ਆ ਚਲ ਠੀਕ ਹੈ ਮੰਮੀ ਫੇਰ ਕਰੂੰ ਮੈਂ ਰੋਟੀ ਫੜਾ ਦੇ ਇਹਨਾਂ ਨੂੰ ਕੀ ਕਹਿੰਦੀ ਮੰਮੀ ਤੇਰੀ ਕੁਛ ਨਹੀਂ ਜੋ ਤਾਂ ਕਹਿੰਸੀ ਵੀ ਦੋ-ਤਿੰਨ ਦਿਨ ਲਾਚੇ ਵੀ ਮੇਰਾ ਜੀ ਨਹੀਂ ਲੱਗਦਾ ਤੂੰ ਕੀ ਕਹਤਾ ਮੰਮੀ ਨੂੰ ਮੈਂ ਤਾਂ ਕਹਤਾ ਵੀ ਮੈਂ ਸਾਨੂੰ ਪੁੱਛ ਕੇ ਦੱਸ ਦੂੰਗੀ ਉਹ ਬਾਗ ਚੱਲਾਂਗੇ ਸੀਜ਼ਨ ਦਾ ਟਾਈਮ ਆ ਹੁਣ ਯਾਰ ਫਿਰ ਬਾਅਦ ਚ ਬਾਗ ਚੱਲਾਂਗੇ ਰੁਕ ਜਾ ਥੋੜਾ ਟਾਈਮ ਚਲੋ ਕੋਈ ਨਾ ਫਿਰ ਬਾਗ ਚੱਲਾਂਗੇ ਤੂੰ ਆਇਣਾ ਸੋਚੀ ਸੀ ਹੁਣ ਯਾਰ ਵੀ ਮੈਂ ਤੈਨੂੰ ਜਵਾਬ ਦਿੱਤਾ ਮੈਂ ਤੈਨੂੰ ਆਪ ਨੂੰ ਪਤਾ ਵੀ ਕੰਮ ਦਾ ਟਾਈਮ ਆਗਾ ਆਪਾਂ ਕੁਝ ਦਿਨਾਂ ਤੱਕ ਬਾਗ ਚੱਲਾਂਗੇ ਚਲੋ ਕੋਈ ਨਾ ਜਦੋਂ ਸਾਨੂੰ ਟਾਈਮ ਹੋਇਆ ਉਦੋਂ ਬਾਗ ਚੱਲਾਂਗੇ ਹਾਂ ਚਲ ਐ ਕਰ ਚਾਰ ਲਿਆ ਦੇ ਯਾਰ ਹਾਂ ਪੂਆ ਕਾਲੀ ਸਾਬਜੀ ਬਣਾਈ ਜੰਨੀ ਆ ਆਲੂ ਬੇਗਣੀ ਆ ਪੁੱਤ ਪੂਆ ਮੈਂ ਨਹੀਂ ਖਾਂਦਾ ਆਲੂ ਬੇਗਣੀ ਹੋਰ ਧਰਨਾ ਕੋਈ ਆਪਦੀ ਬਹੂ ਤਾਂ ਬੱਕਰਾ ਤਰਾ ਲੈ ਮੈਂ ਤਾਂ ਲਸਣ ਗੰਡਾ ਹੀ ਛੱਲਣਾ ਚੰਗਾ ਕੀ ਕਰੀ ਜਾਨੀ ਆਪਣੀ ਸਿੰਦਰੀ ਕੁਝ ਨਹੀਂ ਭੈਣੇ ਬੇਲਾ ਦਾ ਕਿਹੜਾ ਦਿਨ ਲੰਘਦਾ ਐ ਡੇਡੇ ਦਿਨ ਨੇ ਜੇ ਹਾਂ ਆ ਸਬਜੀ ਜੀ ਕੱਟੀ ਜਾਂਦੀ ਸੀ ਬੇਲਾ ਬੈਠਾ ਭੈਣੇ ਬੰਦਾ ਖਾਂਦਾ ਪੀਂਦਾ ਚੰਗਾ ਨਹੀਂ ਲੱਗਦਾ ਤੂੰ ਤਾਂ ਫੇਰ ਵੀ ਪੇਕੇ ਘਰ ਬੈਠੀ ਐਂਗੀ ਨਾਲੇ ਤਾਂ ਅੱਜ ਕੱਲ੍ਹ ਦੀਆਂ ਨੂਹਾ ਸਸਨ ਨਾ ਮੋਹਣ ਬੋਲਦੀਆਂ ਨਹੀਂ ਭੈਣੇ ਭਰਾ ਕਹਿੰਦਾ ਜਿੰਨੇ ਚਿਰ ਮੈਂ ਜਿਊਣਾ ਘਰ ਤੇਰਾ ਹੀ ਹੈਗਾ ਅੰਬਰਤ ਵੀ ਚੰਗਾ ਹੈਗਾ ਵੀਰਪਾਲ ਤਾਂ ਜਮੀ ਮੇਰੇ ਨਾਲ ਸਾਹਾਂ ਸਾਂ ਸਾਹ ਲੈਂਦੀ ਐ ਮਾੜਾ ਜਵਾ ਛੋਟੀ ਹੋਰ ਉਹ ਜੇ ਕਰਦੀ ਐ ਇਹ ਤਾਂ ਹੈਪਨ ਇਹ ਮੈਂ ਤਾਂ ਕੰਟੀ ਸੀ ਤੈਂ ਤਾਂ ਆਪੇ ਮੂੰਹ ਬੋਲਤਾ ਬੀਰਪਾਲ ਦਾ ਤੇ ਛੋਟੀ ਬਹੁਤਾ ਤਾਂ ਫਰਕੀ ਵਾਲਾਗਾ ਬੀਰਪਾਲ ਤਾਂ ਬਾਲੀ ਸ਼ਿਆਣੀ ਆਗੀ ਜੇ ਭੈਣੇ ਬੀਰਪਾਲ ਚੰਗੀ ਸੀ ਤਾਂ ਬੈਠੀਆ ਮੈਂ ਉਰੇ ਮੈਂ ਤਾਂ ਨਹੀਂ ਕੋਈ ਘਰ ਨਹੀਂ ਬਾਰ ਨਹੀਂ ਮੈਂ ਕਿੱਥੇ ਜਾਂਦੀ ਮੈ ਤਾਂ ਉਹ ਨਹੀਂ ਮਹਿਸੂਸ ਹੀ ਨਹੀਂ ਹੋਣ ਦਿੱਤਾ ਹੈਗਾ ਭੈਣੇ ਅੱਜ ਛੁੱਟੀ ਸੀਗੀ ਬੀਰਪਾਲ ਦੀਂਦੀ ਨੀਗੀ ਉਹ ਤਾਂ ਛੁੱਟੀ ਕਰਕੇ ਨਾ ਭੈਣੇ ਅ ਬੀਰਪਾਲ ਤੇ ਵਤਾਰਤਾ ਦੋਨੇ ਉਹਦੀ ਪੇਕੀ ਵਾਗੇ ਬੀਰਪਾਲ ਨੂੰ ਉੱਥੇ ਛੱਡ ਕੇ ਉਹ ਆਪਣੇ ਸਾਲੇ ਨਾਲ ਗੱਡੀ ਦੇਖਣ ਵਾਗ ਗਿਆ ਤੇ ਅਸੀਂ ਹੁਣ ਗੱਡੀ ਲੈਣੀ ਹੈ ਨਾ ਫਿਰ ਤਾਂ ਪਹਿਲੇ ਅੱਜ ਗੱਡੀ ਲੈ ਕੇ ਆਉਣਗੇ ਹੋਰ ਪਹਿਨੇ ਜੇ ਵਧੀਆ ਮਿਲ ਗਈ ਤਾਂ ਲੈ ਕੇ ਆਉਣਗੇ ਅੱਜ ਚੱਲ ਵਧੀਆ ਪਹਿਨੇ ਤੇ ਗੱਡੀ ਲਿਆਉਣਗੇ ਆਉਣਾ ਜਾਣੀ ਬਾਹਲਾ ਔਖਾਗਾ ਫਿਰ ਆਏਗਾ ਮੂਰੇ ਗਰਮੀ ਵੀ ਯਾਰੀ ਹੈਗੀ ਮੋਟਰਸਾਈਕਲ ਤੇ ਬਾਹਲੀ ਔਖਾਗਾ ਮੂਰੇ ਲੋਆਂ ਪਹਿਣੀਆਂ ਕਿੱਥੇ ਜਾਏ ਇਹਨਾਂ ਮੋਟਰਸਾਈਕਲ ਤੇ ਬਣੇ ਬਾਹਲੇ ਚਰਦੇ ਫਿਰਦੇ ਨੇ ਗੱਡੀ ਲੈਣ ਨੂੰ ਤਾਂ ਖਾਸੇ ਤਾਂ ਵੀ ਦੇਖ ਕੇ ਇਹਨੇ ਪਹਿਲਾਂ ਕੋਈ ਪਸੰਦ ਜੀ ਨਹੀਂ ਆਈ ਹੈਗੀ ਹੈ ਅਵਤਾਰ ਦੇਖ ਪਹਿਲਾਂ ਮੋਟਰਸਾਈਕਲ ਤੇ ਤੁਰਿਆ ਫਿਰਦਾ ਹੁਣ ਵਰਤਦਾ ਵਿਆਹ ਹੋ ਗਿਆ ਹੁਣ ਸੌਰੀ ਜਾਂਦੇ ਨੇਗੇ ਮੋਟਰਸਾਈਕਲਾਂ ਤੇ ਅੱਜਕੱਲ ਬੁਰਾ ਜਿਹਾ ਲੱਗਦਾ ਹੈ ਨਾ ਬਾਲਾ ਟ੍ਰੈਂਡ ਹੋਇਆ ਪਿਆ ਗੱਡੀਆਂ ਦਾ ਹੁਣ ਉਹ ਕਹਿੰਦਾ ਵੀ ਅੱਜ ਜੇ ਗੱਡੀ ਮਿਲ ਗਈ ਤਾਂ ਵਧੀਆ ਲੈ ਆਉਣਗੇ ਚੱਲ ਵਧੀਆ ਭੈਣੇ ਤੇ ਗੱਡੀ ਲੈ ਆਉਣਗੇ ਸੁਖੀ ਹੈਗਾ ਕਿਤੇ ਲੈ ਜਾਗੇ ਹਾਂ ਕੋਈ ਨਾ ਭੈਣੇ ਲੈ ਜਿਓ ਉਹ ਪਈ ਖਿੰਦਰੇ ਪਈ ਤੇ ਢ ਲਿਆ ਉਹ ਵਤਾਰ ਗੱਡੀ ਲਈ ਆਉਂਦਾ ਲੈ ਸ਼ੁਕਰ ਹੈ ਵੱਡੀਆਂ ਉਮਰਾਂ ਹੋਣ ਇਹਨਾਂ ਦੀ ਮੈਂ ਤਾਂ ਹਜੇ ਹੁਣੀ ਯਾਦ ਕਰਕੇ ਛੱਡੀ ਤੀ ਵਧਾਈਆਂ ਮਿਆ ਪੈਣੇ ਤੈਨੂੰ ਪਰਮਾਤਮਾ ਭੈਣੇ ਸੁਣਨ ਵੀ ਵਧਾਵੇ ਲੈ ਬਾਈ ਮੈਂ ਤਾਂ ਲੈ ਕੇ ਆਉਣੀ ਆ ਤੇਲ ਪਰ ਤੂੰ ਕਿਉਂ ਤੇਲ ਨਹੀਂ ਆਉਣੀਂਗੀ ਤੂੰ ਸੁਮਨ ਨੂੰ ਬਾਜ ਦੇ ਸੁਮਨ ਲਿਆਉਗੀ ਤੇਲ ਨਾ ਪਰ ਨੇ ਜਦੋਂ ਬਾਈ ਨੇ ਮੈਨੂੰ ਕਿਹਾਗਾ ਮੈਂ ਹੀ ਲੈ ਕੇ ਆਉਂਗੀ ਤੇਲ ਸਾਤਾ ਹੀ ਨਹੀਂ ਸੀ ਪਾਈ ਗੱਡੀ ਬਿਨਾ ਪਤਾ ਇਹਨਾਂ ਨੂੰ ਕਦੋਂ ਦਾ ਕਹਿੰਦਾ ਸੀ ਵੀ ਗੱਡੀ ਲਿਆਓ ਉਹ ਬਸ ਹੁਣ ਟਾਈਮ じゃ ਲੱਗਿਆ ਇਹਨਾਂ ਨੂੰ ਲਿਆਂਦੀ ਫਿਰ ਵਧਾਈਆਂ ਭਾਈ ਫਿਰ ਤੈਨੂੰ ਤੇ ਨਵੀਂ ਬਦਾਈਆਂ ਭਾਈ ਲੈ ਭਾਈ ਗੱਡੀ ਤਾਂ ਉਹ ਆ ਗਈ ਉਹ ਭਾਈ ਸਿੰਦਰੇ ਆ ਜਾ ਪੜਾ ਨਾਲੇ ਕੁੜੀ ਨਹੀਂ ਰਿਸਦੀ ਕਿੱਧਰ ਗਈ ਉਹ ਭਾਈ ਤੁਸੀਂ ਤਾਂ ਗੇਟ ਤੇ ਚੱਲੋ ਮੈਂ ਬੁਲਾ ਕੇ ਲੈਂਦੀ ਉਹਨੂੰ ਦਿਆ ਭਾਈ ਸਾਸ਼ੀਗਾਸੀ ਸਸਰੀ ਘਰ ਤੋਂ ਮੈਂ ਤਾਂ ਇਹ ਕਹਿੰਦੀ ਸੀ ਤੂੰ ਤੇਰਾ ਜੇਸ ਨਾ ਗੱਡੀ ਲਿਆਏਗਾ ਉਹ ਗੇਟ ਤੇ ਖੜਾਗਾ ਤੇਲ ਚੱਕ ਕੇ ਨਾ ਤੇਲ ਚੋਸ ਜਾ ਕੇ ਮੇਰੇ ਤੋਂ ਨੀ ਜਾਚੀ ਇਹ ਜਿਹੇ ਖੰਝ ਹੁੰਦੇ ਉਹ ਆਪੇ ਚੋ ਦੇਣਗੇ ਨਾਲੇ ਮੈਨੂੰ ਗੱਡੀ ਦਾ ਕੀ ਭਾ ਜਾਣਾ ਤਾਂ ਮੈਂ ਮੋਟਰਸਾਈਕਲ ਤੇ ਹੁੰਦਾ ਜਾਂ ਕਦੇ ਮੈਨੂੰ ਬੱਸ ਤੇ ਵੀ ਜਾਣਾ ਪੈ ਜਾਂਦਾ ਇਹ ਤਾਂ ਮਾੜੀ ਗੱਲ ਹੈਗੀ ਕਦੋਂ ਪਰਿਵਾਰ ਇੱਕ ਹੈਗਾ ਫਰਕ ਕਾਦੋਂ ਰੱਖਦੇ ਨੇ ਕਿਹੜਾ ਘੱਟ ਜਾਚੀ ਮੈਂ ਤਾਂ ਇਸ ਕਰੇ ਨੌਕਰਾਨੀ ਆ ਚਲ ਠੀਕ ਹੈ ਅਬ ਤੋਂ ਫਿਰ ਮੈਂ ਤਾਂ ਜਾਵਾਂ ਖਾਓ ਤੁਸੀਂ ਤਾਂ ਲੱਡੂ ਜਾ ਕੇ ਲੈ ਗੱਡੀ ਤਾਂ ਜਮਾ ਨਵੀਂ ਆ ਹਨਾ ਚਿੰਦਰੇ ਹਾਂ ਬਈ ਬਹੁਤ ਸੋਹਣੀ ਕਿਉਂ ਕੁੜੀ ਕਿੱਥੇ ਗਈ ਦੂਜੀ ਕਿੱਧਰ ਗਈ ਕੁੜੀ ਭਾਈ ਉਹ ਨਹੀਂ ਆਉਂਦੀ ਸੀ ਉਹਦੇ ਚਿੱਟੇ ਜਾਣ ਠੀਕ ਅੱਛਾ ਬਈ ਜੇ ਉਹਨੂੰ ਚਾਹ ਹੁੰਦਾ ਨਾ ਆਪੇ ਭੱਜੀ ਆਉਂਦੀ ਅੰਦਰ ਉਹ ਉਹ ਤਾਂ ਅੰਦਰ ਲਾ ਦੇ ਗੱਡੀ ਸਤਿ ਸ਼੍ਰੀ ਅਕਾਲ ਜੀ ਸਤਿਕਾਰ ਭਈ ਵਧਾਈਆਂ ਸੋਨੂੰ ਸੋਨੂੰ ਸਭ ਵਧਾਈਆਂ ਚ ਸਤਿ ਸ਼੍ਰੀ ਅਕਾਲ ਪੂਆ ਜੀ ਸਤਿਕਾਰ ਪੁੱਤ ਸਤਿਕਾਰ ਵਧਾਈਆਂ ਸੁਣ ਵਧਾਈਆਂ ਪੁੱਤ ਸੋਨੂੰ ਸੋਨੂੰ ਵੀ ਵਧਾਈਆਂ ਪੂਆ ਜੀ ਸੋਡੀ ਗੱਡੀ ਆ ਪੂਆ ਜੀ ਇਹ ਸ਼ੁਕਰ ਹੈ ਪ੍ਰਮਾਤਮਾ ਦਾ ਮੇਰੇ ਪਤੀ ਜਨ ਤਾਂ ਰੰਗ ਪਾਗ ਲੱਗੀ ਓਏ ਅੰਬਰ ਤੇ ਸ਼ੇਰਾ ਐਂ ਕੋ ਦੇਖਣਾ ਪੁੱਤ ਜਾਂ ਤੂੰ ਲੈ ਜਾ ਇਹਨੂੰ ਈੜਾ ਦੇਖਿਆ ਪਿੰਡ ਸੋ ਦੀ ਬਾਪੂ ਸਵੇਰੇ ਬਗਜੂ ਨਾਲੇ ਬਾਬੇ ਦੇ ਮੱਥਾ ਟੇਕ ਕੇ ਆਉਂਗਾ ਪੂਆ ਜੀ ਸੋਮਨ ਕੀ ਕਰਦੀ ਐ ਦੀਂਦੀ ਨਹੀਂ ਗਈ ਪਤਾ ਨਹੀਂ ਇੱਥੀ ਹੋਣੀ ਉਹਨਾਂ ਚੁੱਪ ਜੇ ਬੈਠੀ ਸੀਗੀ ਮੈਨੂੰ ਲੱਗਦਾ ਉਹ ਤੇ ਪੇਕੇ ਕੋਈ ਗੱਲਬਾਤ ਹੋਊਗੀ ਖੁਸ਼ ਹੀ ਨਹੀਂ ਸੀਗੀ ਤੇ ਕਹਿੰਦਾ ਤਾਂ ਨਾ ਚਾਚੀ ਜੀ ਉਹ ਕਰ ਦੇ ਦੇ ਕਿਸੇ ਤੇ ਖੁਸ਼ ਨਹੀਂ ਹੈਗੀ ਹੋਰ ਕਿਹੜਾ ਅੰਦਰੋਂ ਤਾਂ ਨਿਕਲੇ ਹੁੰਦੀ ਦੇਖ ਲੈ ਬਲਜੀਤ ਤੇਰੇ ਸਾਹਮਣੇ ਐ ਮਾੜੇ ਤਾਂ ਅਸੀਂ ਵੀ ਵਜਾਂਗੇ ਨਾ ਚੱਲ ਭਣੇ ਉਹ ਨਿਆਣੀ ਹੈਗੀ ਤੁਸੀਂ ਚੁੱਪ ਰਹੁ ਕਾਠ ਰੱਖਣ ਖਾਤਰ ਤਾਂ ਨਾ ਬਹੁਤ ਕੁਝ ਕਰਨਾ ਪੈਂਦਾ ਹੈਗਾ ਚਲੋ ਚਾਚੀ ਜੀ ਅੰਦਰ ਚਲੋ ਮੈਂ ਚਾਹ ਬਣਾਉਣੀ ਆ ਨਾਲੇ ਮਿੱਠਾ ਮੂੰਹ ਕਰਕੇ ਜਾਇਓ ਚਲੋ ਪੂਆ ਜੀ ਤੁਸੀਂ ਵੀ ਆ ਜਾਓ ਬਾਪੂ ਜੀ ਮੈਂ ਚਾਹ ਬਣਾਉਣੀ ਹੈਗੀ ਆ ਗਈ ਪਈਆ ਆ ਗਈ ਵਰ ਉਤਾਰ ਕੀ ਰਹਾ ਹੈ ਲਿਬੜੀ ਦੀ ਬਾੜੀ ਬਈਏਗੀ ਬਾਬੂ ਦਾ ਕਿਸੇ ਫੌਜੀ ਕੋਲੇ ਸੀ ਉਹ ਤਾਂ ਆਪ ਡਿਊਟੀ ਬਾ ਗਿਆ ਫਿਰ ਗੱਡੀ ਬਾਹਰ ਹੀ ਖੜੀ ਰਹੀ ਰਹਿੰਦੀ ਸੀ ਸੰਭਾਲਦਾ ਦੀ ਐ ਨਹੀਂ ਸੀ ਗੱਡੀ ਤਾਂ ਚੰਗੀ ਮਿਲ ਗਈ ਆਪਾਂ ਨੂੰ ਇਹ ਉਹ ਤਾਂ ਚੱਲ ਠੀਕ ਹੈ ਹੁਣ ਇਹਨੂੰ ਉਹਨਾਂ ਤਵਾ ਲਿਆ ਐ ਨਹੀਂ ਇਹ ਸੋਹਣੀ ਨਹੀਂ ਲੱਗਦੀ ਐ ਤਾਂ ਕਿੰਨੀ ਲਿਬੜੀ ਬਈਆ ਪਹਿਲਾਂ ਇਹ ਨਾ ਤਵਾ ਕੇ ਲਿਆਉਂਗਾ ਆਪਾਂ ਨੂੰ ਹੋਰ ਹੁਣ ਇਹਨੂੰ ਐ ਚਮਕਾ ਕੇ ਰੱਖਣਾ ਫੇਰ ਹੀ ਲੈ ਕੇ ਜਾਵਾਂਗੇ ਸਵੇਰੇ ਗੁਰੂ ਘਰ ਤਵਾ ਕੇ ਲਿਆਉਂ ਪਹਿਲਾਂ ਇਹ ਸੰਦ ਬਣ ਗਿਆ ਦੱਸ ਦੇਖ ਲੈ ਮਰਦਾ ਇਹ ਕਿਹੜੀ ਆ ਉਹ ਆ ਪਹਿਲਾਂ ਹੈ ਕਿਹੜੀ ਕੰਪਨੀ ਕੀ ਆ ਇਹ ਇਹ ਥਾਰ ਆ ਬਾਪੂ ਮਿੰਦਰਾਂ ਦੇ ਨੇ ਬਾਲੀ ਮਸ਼ਹੂਰ ਜੀ ਨਵੇਂ ਮੁੰਡੇ ਜ ਲੈnde ਜੜੀ ਅੱਛਾ ਉਹ ਆ ਗਈ ਲੈ ਬੰਦਰੋ ਕੁਲੀਆ ਬੁਰੀ ਵਧੀਆ ਗੱਡੀ ਆ ਹੈ ਹਾਂ ਅਮਰਤ ਕਿਵੇਂ ਆ ਵਧੀਆ ਗੱਡੀ ਬਹੁਤ ਵਧੀਆ ਲੈ ਭਾਈ ਤੁਹਾਨੂੰ ਦੋਨੇ ਭਾਈਆਂ ਨੂੰ ਵਧਾਈਆਂ ਦਵਾਰੇ ਬਹੁਤ ਵਧੀਆ ਹੋ ਗਿਆ ਬਾਪੂ ਤੈਨੂੰ ਵਧੀਆ ਲੱਗੀ ਹਾਂ ਹਾਂ ਵਧੀਆ ਭਾਈ ਵਧੀਆ ਕੀ ਆ ਤੂੰ ਐਂ ਕਹਿੰਦੇ ਵੀ ਨਵੇਂ ਜੇ ਮੁੰਡੇ ਆਣੇ ਲਿਆਏ ਨਾ ਨਾ ਮੈਂ ਕੀ ਕਰਾਉਣਾ ਹੁਣ ਤੁਸੀਂ ਆਪਦੇ ਮਨ ਦੀ ਲਿਆਉਣੀ ਸੀਗੀ ਚਲੋ ਬਾਪੂ ਫਿਰ ਚਾਹ ਚੂਪੀ ਲੈਨੇ ਆਪਾਂ ਵੇ ਬਰਤਾ ਬਾਪੂ ਉਹ ਨੂੰ ਚਾਹ ਕੀ ਕੁੜੀ ਨੂੰ ਦੇਖ ਸੋਹਣ ਨੂੰ ਕਈ ਵਾਰੀ ਬਲਾਟੇ ਬਲੋ ਟਰੱਕ ਟਾ ਲੇ ਚਲ ਕੋਈ ਨਮ ਜਾਨਾ ਮਾਰਨਾ ਹੋ ਜਾਨਾ ਜਾਨਾ ਕਮਾਲਾ ਸੋਹਣੇ ਯਾਰ ਧੂਰੇ ਬੈਠੇ ਆਂਗੀ ਬਾਈ ਗੱਡੀ ਲੈ ਕੇ ਆਇਆ ਬਾਹਰ ਜੀਨੇ ਝੂਟੇ ਲੈਣੇ ਉਹ ਹੀ ਖੁਸ਼ੀ ਮਨਾਉਣ ਕੀ ਗੱਲ ਹੋ ਗਈ ਤੂੰ ਐ ਕਿ ਬੋਲਦੀ ਆ ਕੁਛ ਨਹੀਂ ਹੋਇਆ ਹੈਗਾ ਨਾਲ ਬਲਜੀਤ ਚਾਚੀ ਵੀ ਹਰੀਆ ਕਰੇ ਨਾਲੇ ਭੂਆ ਕੀ ਕਹੋਗੀ ਵੀ ਸੋਹਣ ਅੰਦਰ ਬੈਠੀ ਹੈਗੀ ਹਨੇ ਰੋਗ ਟੋਗ ਚ ਜ਼ਿੰਦਗੀ ਜੁਆਇਨ ਨਹੀਂ ਆਣੀ ਮੇਰੇ ਤੋਂ ਫਿਰ ਵੀ ਨਾਮ ਦਾ ਟਿੱਕਾ ਤੇਰੀ ਪਰਜਾਈ ਨੂੰ ਮਿਲ ਹੀ ਜਾਣਾਗਾ ਨਾਲੇ ਜਿੰਨੀ ਮਰਜ਼ੀ ਚੰਗੀ ਬਣ ਜਾ ਮੈਂ ਫਿਰ ਵੀ ਮੈਨੂੰ ਤਾਂ ਸਾਰਿਆਂ ਨੇ ਮਾੜਾ ਹੀ ਕਹਿਣਾ ਤੈਨੂੰ ਵੀਰਪਾਲ ਨੇ ਕੀ ਕਿਹਾ ਮੈਂ ਤਾਂ ਕਦੇ ਸੁਣਿਆ ਤੈਨੂੰ ਉਸ ਬੋਲਦੀ ਆ ਸੋਨੂੰ ਮੇਰੀ ਇੱਜ਼ਤ ਦਾ ਕੀ ਹੈਗਾ ਸੋਨੂੰ ਤਾਂ ਅਗਲੀ ਵਧਿਆ ਬੁਲਾਉਂਦੀ ਐ ਨਾਲੇ ਸੋਨੂੰ ਕੀ ਪਤਾ ਘਰੇ ਕੀ ਹੁੰਦਾਗਾ ਆਪਣੇ ਕੀ ਬਿਜਲਾਰੀ ਬੰਦੇ ਚੱਲੀ ਜਾਂਦੀ ਐ ਸੋਹਣਾ ਤੇ ਮੈਂ ਕੀਤੀ ਕਰਦਾਗਾ ਬਾਈ ਜੋਬ ਕਰਦਾਗਾ ਕੱਲੋਂ ਆਪਣੇ ਜਵਾਖਾ ਦਾ ਵੀ ਕੁਝ ਬਣ ਜਾਊਗਾ ਤੂੰ ਐ ਕਿਉਂ ਕਰਦੀ ਆ ਤਦ ਸਾਰਿਆਂ ਨੇ ਸਮਝਣਾ ਹੀ ਇਹੀ ਹੈ ਵੀ ਇਹ ਹੀ ਵੀ ਪਾਗਲ ਹੈ ਨਾਲੇ ਭੂਆ ਤਾਂ ਕਈ ਵਾਰੀ ਮੈਂ ਕਹਿੰਦੀ ਵੀ ਸੁਣੀ ਹੈ ਕਿ ਨੂਹਾ ਵਾਲੀ ਤੇ ਇਹ ਚ ਕੋਈ ਗੱਲ ਹੀ ਨਹੀਂ ਸਾਰਾ ਦਿਨ ਬੰਦੇ ਵਾਂਗੂ ਭੱਜੀ ਫਿਰਦੀ ਰਹਿੰਦੀ ਹੈ ਭੂਆ ਨੇ ਕਿਉਂ ਕਿਹਾ ਮੈਂ ਸਾਰਾ ਦਿਨ ਕੰਮ ਕਰਦੀ ਕੰਮ ਨਹੀਂ ਹੋ ਜਾਂਦੀ ਆ ਨਹਾਉਣ ਬਲੇ ਵੀ ਥੱਕ ਕੇ ਆਂਦੀ ਆ ਮੈਂ ਨਾਲੇ ਆਣ ਗਵਾਂ ਦੇ ਬੁੜੀਆਂ ਕੋਲ ਭੂਆ ਤੇ ਵੀਰਪਨ ਮੇਰੀਆਂ ਹੀ ਗੱਲਾਂ ਕਰਦੀਆਂ ਨੇ ਰੌਲਾ ਤੇ ਹੀ ਆ ਚਲ ਆਪਾਂ ਅਲੱਗ ਹੋ ਜਾਂਦੇ ਹਾਂਗੇ ਆਪਣੀ ਇਸੇ ਚਾਰ ਕਿੱਲੇ ਆਉਣਗੇ ਬਾਪੂ ਉਹਨਾਂ ਵੱਲ ਹੋ ਜਾਊਗਾ ਨਾਲੇ ਅਵਤਾਰ ਤਾਂ ਜੌਬ ਵੀ ਕਰਦਾਗਾ ਉਹਨਾਂ ਕੋਲ ਤਾਂ ਪੈਸੇ ਵੱਧ ਹੋ ਜਾਣਗੇ ਆਪਣੇ ਨਾਲੋਂ ਮੈਂ ਕਦੋਂ ਕਿਹਾ ਵੀ ਅਲੱਗ ਹੋਵੋ ਕੋਈ ਨਾ ਮੈਨੂੰ ਹੀ ਕਰਨਾ ਪਊਗਾ ਕੁਛ ਚੱਲ ਆ ਜਾ ਬਾਹਰੇ ਕੰਮ ਧੁੰਦਾ ਕਰ ਲੈ ਕਿੰਨੇ ਵੇ ਟਾਈਮ ਇੱਥੇ ਬੈਠੀ ਰਹੇਂਗੀ ਤੂੰ ਅੰਮ੍ਰਿਤ ਕਿੱਧਰ ਵਾਗਿਆ ਸੀ ਅਦਰ ਚਾਹ ਪਾਈ ਪਈਏਗੀ ਠੰਡੀ ਵੀ ਹੋ ਰਹੀ ਹੋਊਗੀ ਮੈਨੂੰ ਤਾਂ ਲੱਗਦਾ ਚੱਕ ਕੇ ਪੀ ਲੈ ਇਹਨੂੰ ਤੇ ਨਾਲ ਸੋਹਣ ਕਿੱਥੇ ਹੈਗੀ ਪੱਬੀ ਉਹ ਲੱਕੜਾ ਚੱਕਣ ਗਈ ਸੀ ਤੇ ਉਹਦੇ ਕੋਸੇ ਉੱਥੇ ਲੜ ਗਿਆ ਇਹ ਤਾਂ ਭਾਈ ਕੱਚੀ ਜੀ ਰੁੱਤ ਹੈਗੀ ਕਿਤੇ ਉਈ ਨਾਲ ਸੱਪ ਸੁਪਰ ਲੜ ਗਿਆ ਹੋਵੇ ਜਾ ਕੇ ਦੇਖ ਲਓ ਉਈ ਮਰੀ ਜਾਂਦੀ ਐ ਹੁਣ ਤਾਂ ਟੱਪਦੀ ਫਿਰਦੀ ਤੀਗੀ ਕਿ ਜਿਵੇਂ ਦੋ ਮਹੀਨਾ ਲੜ ਗਿਆ ਹੋਵੇ। ਪੂਆ ਜੀ ਆਪਣਾ ਤਾਂ ਕੰਮ ਹੀ ਸਾਰਾ ਪਿਆਗਾ ਕਰਨ ਵਾਲਾ। ਚਲ ਠੀਕ ਆ ਭਾਈ ਸਾਰਿਆਂ ਨੂੰ ਵਧਾਈਆਂ ਮੈਂ ਵੀ ਜਾ ਕੇ ਕਰੇ ਕੰਮ ਕਰਨਾਗਾ। ਇਹ ਜੇ 4 ਵਜੇ ਉੱਠ ਕੇ ਨਾ ਰੋਟੀ ਪਕਾ ਲੈਂਦੇ ਨੇ ਜੇ ਅੱਡ ਹੋ ਜਾਂਦੀਆਂ ਨੇ ਇਹ ਤਾਂ ਇਕੱਠੀ ਚਚਰ ਕਰਦੀਆਂ ਨਹੀਂ ਆ। ਕਿਹਦੇ ਨਾਲ ਅੱਡ ਹੋਣਾ ਹੈ? ਕਿੱਡਾ ਕ ਪਰਿਵਾਰ ਹੈ? ਨਹੀਂ ਭਾਈ ਮੈਂ ਤਾਂ ਇਹ ਲੱਛਣ ਦੇਖ ਲਈ ਤੀਗੇ। ਨਾ ਜੇ ਕੋਈ ਜਵਾਕ ਨਾ ਜੱਲਾ। ਕੋਈ ਨਹੀਂ ਭਾਈ ਜਵਾਕ ਤਾਂ ਹੋ ਜੂਗਾ। ਚਲ ਪੂਆ ਜੀ ਮੈਂ ਆਟਾ ਗੁੰਦੀ ਆਂਗੀ। ਤੁਸੀਂ ਸਬਜ਼ੀ ਕੱਟ ਦਿਓ ਚੰਗਾ। ਸਬਜੀ ਦਾ ਟੁੱਟੀ ਪਈ ਐ ਚਲ ਠੀਕ ਐ ਤੂੰ ਐ ਕਰ ਮਰ ਤਾਂ ਗੱਡੀ ਨੂੰ ਨਾ ਸੈੱਡ ਚ ਲਾ ਦੇ ਯਾਰ ਉੱਥੇ ਵਿਚਾਲੇ ਜੇ ਖੜੀ ਹੈਗੀ ਤੂੰ ਹੀ ਲਾ ਦੇ ਬਈ ਮੈਂ ਤਾਂ ਫਿਰ ਤੇ ਗੇੜਾ ਮਾਰ ਕੇ ਆਉਣਾਗਾ ਖੇਤ ਤਾਂ ਮੈਂ ਵੀ ਜਾਣਾਗਾ ਮੈਂ ਕੱਪੜੇ ਬਦਲ ਲਾਂ ਚਲ ਆ ਜਾ ਫਿਰ ਬਈ ਸੌਰੀ ਚੰਗੀ ਭਲੀ ਬਾਸਤੀ ਹੈ ਪਤਾ ਨਹੀਂ ਕਿਹੜੀ ਗੱਲੋਂ ਰੁੱਸੀ ਹੋਰਦੀ ਹੈ ਪੜਾਂ ਪੁੱਛਾਂ ਜਾ ਕੇ ਹਾਲ ਚਾਲ ਪੁੱਛਦਾ ਕੇ ਮੇ ਪੁੱਤ ਐ ਠੀਕ ਹੈ ਤੂੰ ਹਾਂਜੀ ਬਾਪੂ ਜੀ ਠੀਕ ਆ ਤੈਨੂੰ ਕੰਮ ਲਿਆ ਚਾ ਨਹੀਂ ਹੈਗਾ ਗੱਡੀ ਦਾ ਚਾ ਤਾਂ ਹੈਗਾ ਬਾਪੂ ਜੀ ਗੱਡੀ ਦਾ ਪਰ ਮੈਂ ਕਿੱਥੇ ਜਾਣਾ ਗੱਡੀ ਤੇ ਕੋਈ ਨਹੀਂ ਪੁੱਤ ਜਿੱਥੇ ਮਰਜੀ ਜਾਈ ਪੇਕੇ ਜਾਈ ਕਿਤੇ ਮਰਜੀ ਜਾਈ ਮਾਣਾ ਆਪਦੀ ਗੱਡੀ ਹੈਗੀ ਜੇ ਬਾਪੂ ਦੀ ਕੰਮ ਨੂੰ ਮੈਂ 2 ਮਿੰਟ ਲੇਟ ਹੋ ਜਾ ਤਾਂ ਮੈਨੂੰ ਸਾਰੇ ਖਾਣ ਨੂੰ ਪੈਂਦੇ ਨੇ ਮੈਂ ਕਿੱਥੇ ਭੱਗ ਜਾ ਗੱਡੀ ਤੇ ਨਹੀਂ ਪੁੱਤ ਨਹੀਂ ਪੈਂਦੇ ਮੈਂ ਸ਼ਿੰਦਰ ਨੂੰ ਕਹਿ ਦੂੰਗਾ ਵੀ ਇਹਨਾਂ ਨੂੰ ਦੋਨਾਂ ਨੂੰ ਇੱਕੋ ਜਿਹਾ ਕੰਮ ਦਿਆ ਕਰ ਤੂੰ ਨਹੀਂ ਬਾਪੂ ਜੀ ਤੁਸੀਂ ਭਾਉ ਨੂੰ ਕੁਛ ਨਹੀਂ ਕਹਿਣਾ ਨੀਓ ਮੈਨੂੰ ਕਰੋ ਘੜਾ ਕੇ ਹਟਣਗੇ ਬਸ ਤੁਸੀਂ ਨੀਂਗਾ ਰੱਖਿਓ ਵੀ ਮੈਂ ਬਾਪੂ ਜੀ ਕਿੰਨੇ ਕੰਮ ਕਰਦੀ ਆ ਪਰ ਫਿਰ ਵੀ ਮੇਰੇ ਕੰਮ ਗਿਨੇ ਨਹੀਂ ਜਾਂਦੇ ਇੱਕ ਜਾਣੇ ਦੀ ਸਾਰੇ ਬੱਲੇ ਬੱਲੇ ਕਰਦੇ ਨੇ ਬਾਪੂ ਜੀ ਦੀਦੀ ਵੀ ਤਾਂ ਇੱਥੇ ਆ ਕੇ ਨੌਕਰੀ ਲੱਗੇ ਨੇ ਮੈਨੂੰ ਪੜਨਾ ਦੋ ਮੈਂ ਨੌਕਰੀ ਕਰ ਲਵਾਂਗੀ ਅੱਛਾ ਭਾਈ ਸਾਰੇ ਮਾੜਾ ਵਰਤਾ ਕਰਦੇ ਨੇ ਤੇਰੇ ਨਾਲ ਜੇ ਬਾਪੂ ਜੀ ਮੇਰੀ ਗਲਤੀ ਹੋਏ ਕੁਛ ਮਰਜ਼ੀ ਕਰ ਲਿਓ ਮੈਂ ਤਾਂ ਸਾਰਾ ਦਿਨ ਅੰਬਰਤ ਵੀ ਲੜਦਾ ਲੜਦਾ ਇਹੀ ਕਹਿੰਦਾ ਵੀ ਦੋ ਕਿਲੀ ਦੇਣਗੇ ਆਪਾਂ ਨੂੰ ਮੈਂ ਚੁੱਪ ਕਰਕੇ ਦਿਨ ਕੱਤਰ ਲਾ ਲੇ ਭਾਈ ਐਡੀ ਕੀ ਦੀ ਹਿੰਮਤ ਐ ਵੀ ਤੈਨੂੰ ਦੋ ਕਿਲੇ ਦੇਣਗੇ ਜੇ ਤੇਰੇ ਚ ਗਲਤੀ ਨਾ ਹੋਈ ਬਸ ਬਾਪੂ ਜੀ ਤੁਸੀਂ ਰੌਲਾ ਨਾ ਪਾਓ ਬਸ ਹੌਲੀ ਹੌਲੀ ਸਾਰਾ ਕੁਝ ਦੇਖਿਓ ਠੀਕ ਐ ਭਾਈ ਆਪਾਂ ਹੀ ਤੇਰੇ ਹੱਥ ਤੇ ਕੀ ਹੋ ਗਿਆ ਲਾਲ ਜਾ ਹੋ ਰਿਹਾ ਹੈਗਾ ਪਤਾ ਨਹੀਂ ਬਾਪੂ ਜੀ ਇਹ ਤਾਂ ਖੁਰਕ ਹੋਈ ਜਾਂਦੀ ਐ ਮੱਖੀ ਮੁੱਖੀ ਨਾਲ ਲੜ ਗਈ ਹੋਵੇ ਚਲ ਕੋਈ ਸਾਰੀਆਂ ਗੱਲਾਂ ਬਾਪੂ ਜੀ ਤੁਹਾਨੂੰ ਕੱਲ ਨੂੰ ਦੱਸਾਂ ਠੀਕ ਐ ਸ਼ੇਰਾ ਉੱਠ ਕੇ ਕੰਮ ਕਰ ਲੈ ਕੁੜੀਓਂ ਕੀ ਐ ਵਿਚਾਰੀ ਮੁੰਡੇ 'ਚ ਵੀ ਨੁਕਸਾ ਹੈਗਾ ਕੋਈ ਨਾ ਮੈਨੂੰ ਹੀ ਹੱਲ ਕਰਨਾ ਪਊਈ ਤੇਉ ਪਾਈ ਮੰਨੀ ਨਹੀਂ ਬਹੋ ਇਹ ਤਾਂ ਅੰਬਲਤ ਚ ਕੱਢਣ ਪਾਉਣ ਨੂੰ ਨਹੀਂ ਹੈਗਾ ਕੁਸ ਚਾਰ ਮਾਰੇ 76 ਉਹਦੇ ਸਿੱਧੀ ਹੋ ਜੂ ਇਹ ਤਾਂ ਕਿੱਥੇ ਕਾਮਲੇ ਇਕੱਠੇ ਹੋਏ ਨਹੀਂ ਜੀ ਤਾਂ ਕਰਦਾ ਹੈ ਵੀ ਕੋਈ ਬਿਉਂਤ ਬਣਾਵਾ ਬੰਦੇ ਸਾਹਮਣੇ ਧੱਕਾ ਹੋ ਜੇ ਤੇ ਬੰਦਾ ਜਰਲੇ ਉਹ ਵੀ ਕਾਦਾ ਬੰਦਾ ਬਾਪੂ ਕੀ ਸੋਚੀ ਜਾਂਦਾ ਹੈਗਾ ਕੁਛ ਨਹੀਂ ਪੁੱਤ ਉਹਦਾ ਛੱਡ ਤੂੰ ਤੂੰ ਮੈਨੂੰ ਐਂ ਦੱਸ ਵੀ ਬੀਰਪਾਲ ਦੀ ਬਦਲੀ ਨੇੜੇ ਨਹੀਂ ਹੁੰਦੀ ਕੀ ਨਾ ਬਾਪੂ ਤਿੰਨ ਚਾਰ ਸਾਲ ਤਾਂ ਮੁਸ਼ਕਲ ਹਲੇ ਜੇ ਬਦਲੀ ਨੇੜੇ ਹੋ ਜੇ ਭਲਾ ਪੰਤਾ ਘਰ ਦਾ ਕੰਮ ਕਰਕੇ ਆਰਾਮ ਨਾਲ ਬਗ ਜੀ ਬਾਪੂ ਕੰਮ ਤਾਂ ਹੁਣ ਵੀ ਵੀਰਪਾਲ ਕਰਕੇ ਜਾਂਦੀ ਹੈਗੀ ਕੀ ਤੇਰੇ ਅੰਦਰ ਬਿਠਾ ਕੇ ਕੰਨ ਚ ਫੂਕ ਮਾਰਤੀ ਕੰਮ ਤਾਂ ਮੈਂ ਤੇ ਵੀਰਪਾਲ ਕਰਦੇ ਆ ਮੈਂ ਤਾਂ ਐਂ ਕਹਿੰਨਾ ਹੈ ਬਿਸਾਰੇ ਨਾਲ ਮਿਲ ਕੇ ਰਹੋ ਉਹ ਕਿੱਥੇ ਰਲਣ ਨੂੰ ਤੈਰ ਐ ਅੰਦਰ ਬੈਠੀ ਜਾਂਦੇ ਸਾਰਾ ਦਿਨ ਕੰਮ ਨਹੀਂ ਧੰਦਾ ਨਹੀਂ ਕਰਾਉਂਦੀ ਸਾਡੇ ਨਾਲ ਕੱਲੀਆਂ ਅਸੀਂ ਕੀ ਕਰਦੇ ਆ ਕੰਮ ਕੋਈ ਨਹੀਂ ਭਾਈ ਸ਼ਿੰਦਰੇ ਤੁਸੀਂ ਸਿਆਣੇ ਹੋਗੇ ਤੁਸੀਂ ਉਹਨੂੰ ਕੰਮ ਲਾਓ ਤੁਸੀਂ ਵੀ ਮਾੜਾ ਜਾਂ ਟਹਿਲੀਆਂ ਪਾਓ ਫੋਨ ਦੇਖੀ ਜਾਂਦੇ ਸਾਰਾ ਦਿਨ ਅੰਦਰ ਬੈਠੀ ਇਹ ਹੈ ਜੇ ਕਿ ਮੰਤਰ ਮਾਰਤਾ ਜਿਹੜੀ ਸਾਰੀਆਂ ਗੱਲਾਂ ਤੈਨੂੰ ਦੱਸਦੀ ਹੈ ਉਹ ਚੱਲ ਕੋਈ ਨਹੀਂ ਸ਼ਿੰਦਰੇ ਹੈ ਤਾਂ ਉਹ ਵੀ ਆਪਦੀ ਪੂਆ ਜਦੋਂ ਦੀ ਬੀਰਪਾਲ ਨੌਕਰੀ ਤੇ ਲੱਗਿਆ ਨਾ ਬਾਪੂ ਦੀ ਜਿਆਦਾ ਸੇਵਾ ਕਰਨ ਲੱਗੀ ਛੋਟੀ ਨੂੰ ਓਏ ਉਤਾਰ ਬਕਵਾਸ ਮਾਰਦਾ ਤੈਨੂੰ ਸ਼ਰਮ ਨਹੀਂ ਆਉਂਦੀ ਸਤਿ ਸ਼੍ਰੀ ਅਕਾਲ ਪਾਈ ਸਾਰਿਆਂ ਨੂੰ ਸਾਡੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਬੱਦ ਤੋਂ ਵੱਧ ਲਾਇਕ ਕਰਿਆ ਕਰੋ ਕਮੈਂਟ ਕਰਿਆ ਕਰੋ ਸ਼ੇਅਰ ਕਰਿਆ ਕਰੋ ਸਾਨੂੰ ਨਾ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਹੁਣ ਆ ਕਮੈਂਟਾਂ ਦੀ ਵਾਰੀ ਬਿੱਟੂ ਬਰਾੜ ਬੱਲੂਆਣਾ ਜਸਵਿੰਦਰ ਕੌਰ ਸਿੱਧੂ ਸੰਗੀਤ ਸਿੰਘ ਕੁਲਦੀਪ ਸਿੰਘ ਰਮਨਦੀਪ ਚਾਹਲ ਕਿਰਨਜੀਤ ਛਨੀਰ ਮਲਕੀਤ ਸਿੰਘ ਚੈਨੇਵਾਲਾ ਬਲਜੀਤ ਸਿੰਘ ਹਰਪਾਲ ਕੌਰ ਗਗਨ ਸਿੱਧੂ ਮਨਦੀਪ ਕੌਰ ਮੋਦੀਪ ਘਰਚਾ ਜੋਗਿੰਦਰ ਕੌਰ ਪਵਨ ਕੁਮਾਰ ਕਿਰਨ ਰਾਣੀ ਪ੍ਰਦੀਪ ਬਰਾੜਾ ਚਰਨਜੀਤ ਚੀਮਾ ਗੁਰਿੰਦਰ ਜੋਸੀ ਇਹਨਾਂ ਨੇ ਸਾਡੀ ਵੀਡੀਓ ਤੇ ਕਮੈਂਟ ਕੀਤੇ ਸੀ ਤੁਸੀਂ ਵੀ ਅੱਗੇ ਕਮੈਂਟ ਕਰਿਆ ਕਰੋ ਤੁਹਾਡੇ ਨਾਮ ਵੀ ਸੀ ਬੋਲਾ ਕਰਾਂਗੇ ਅਸੀ ਕੱਲ ਜੀ ਸਾਰਿਆਂ ਨੂੰ